ਕੋਈ ਪਤਾ ਨਹੀਂ ਲੱਗਾ, ਅਸੀਂ ਤਾਂ ਅੰਦਰ ਸੀਗੇ।
ਜੀ।
ਉਹ ਡੇਅਰੀ ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ ਪੈਂਤੀ ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ, ਜਦੋਂ ਅਸੀਂ ਫਾਇਰ ਕੀਤੇ ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸਿੱਧੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਗਏ। ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਉਹ ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ। ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ, ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾਲਕ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਆ?
ਗੋਲੀ ਚਲਾਉਣ ਵਾਲਿਆਂ ਦੀ?
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਨਹੀਂ।
ਜੀ।
ਹਾਂਜੀ।
ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਵੀ ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਘੁਮਾਣਾ ਵਾਲੀ ਸਾਈਡ ਨੂੰ।
ਜੀ।
ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ।
ਅਹ ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ ਜੀ। ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ life new life hospital Amritsar ਲੈ ਕੇ ਗਏ ਨੇ। ਸਾਡੇ ਆਉਣ ਤੋਂ ਕੋਈ ਦੋ ਚਾਰ ਮਿੰਟ ਪਹਿਲਾਂ ਲੈ ਕੇ ਚਲੇ ਗਏ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈਆਂ?
ਅਮ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।